ਦੋਸਤੋ, ਅਸੀਂ ਬਚਪਨ ਦੇ ਦੋਸਤ ਹਾਂ, ਛੱਬੀ ਤੇ ਮੇਰਾ ਨਿਕਨੇਮ ਰਾਜੂ, ਤੇ ਪਿਆਰ ਨਾਲ ਅਸੀਂ ਇੱਥੇ ਆ ਕੇ ਇੱਕ ਦੂਜੇ ਦੇ ਨਾਂ ਉਹ ਬਚਪਨ ਵਾਲੇ ਲੈਂਦੇ ਹਾਂ। ਤੇ ਮੈਂ ਇਹਨਾਂ ਨੂੰ ਜਿੱਦਾਂ ਦੇਖਿਆ ਆ ਕੇ, ਵਾਕਿਆ ਹੀ ਨਹੀਂ ਮਿਹਨਤ ਇੰਨੀ ਕੀਤੀ ਆ ਬਈ ਮਿਹਨਤ ਕਰਕੇ, ਤੇ ਜਦੋਂ ਹੁਣ ਇਹਨਾਂ ਕੋਲ ਮੈਂ ਸੁੱਖ ਸਾਧਨ ਦੇਖਦਾ ਤੇ ਮੈਂ ਹੀ ਮਹਿਸੂਸ ਕੀਤਾ ਵੀ ਉੱਥੇ ਪੰਜਾਬ ਦੇ ਵਿੱਚ ਵੀ ਇਹ ਖੇਤੀਬਾੜੀ ਦੇ ਵਿੱਚ ਖੇਤੀ ਤਕਨੀਕ ਨਾਲ ਕੀਤੀ। ਇਹਨਾਂ ਕੋਲ ਸਾਧਨ ਆਮ ਲੋਕਾਂ ਨਾਲੋਂ ਬਹੁਤ ਜ਼ਿਆਦਾ ਹੁੰਦੇ ਸੀ। ਹਰ ਸਾਧਨ ਜਿਹੜਾ ਆ ਉਹ ਟਰੈਕਟਰ ਟਰਾਲੀ ਦੇ ਵਿੱਚ ਕੋਈ ਨਾ ਕੋਈ ਨਹੀਂ ਆਪਣੀ ਦਿਮਾਗੀ ਤਕਨੀਕ ਜਿਹੜੀ ਆ ਮੈਂ ਦੇਖਦਾ ਸੀ, ਬਿਲਗੇ ਵਾਲੇ ਵੀ ਦੇਖਦੇ ਹੁੰਦੇ ਸੀ ਤੇ ਕਹਿਣਾ ਬਈ ਧਰੋਈਆਂ ਦੇ ਮੁੰਡੇ ਜਿਹੜੇ ਆ ਉਹ ਕੰਮ ਨੂੰ ਦੱਬੀ ਜਾਂਦੇ ਆ।
ਆਹ ਦੱਬੀ ਜਾਂਦੇ।
ਇੱਦਾਂ ਹੀ ਸੀ ਨਾ?
ਇੱਦਾਂ।
ਤੇ ਪਲਾਹਿਆਂ ਨਾਲ ਯਾਰੀ ਸੀ।
ਹਾਂ।
ਪਲਾਹਾ ਐਗਰੀ ਵਰਕਸ, ਬਲਬੀਰ ਸਿੰਘ ਪਲਾਹਾ ਸਾਡੇ ਚਾਚਾ ਜੀ।
ਹਾਂ। ਹਾਂ ਹਾਂ।
ਤੇ ਚਰਨਜੀਤ ਸਿੰਘ ਚੰਨਾ ਭਰਾ ਆਪਣਾ ਜਿਹੜਾ ਆ, ਟਰੈਕਟਰਾਂ ਦੇ ਐਕਸਲ ਬਣਾਉਂਦੇ, ਉਹ ਵੀ ਅੱਜ ਕੈਨੇਡਾ 'ਚ ਆ। ਤੇ ਛੱਬੀ ਮੈਂ ਉਹਨਾਂ ਨੂੰ ਐਡਮਿੰਟਨ 'ਚ ਮਿਲ ਕੇ ਆਇਆ।
ਹਾਂ।
ਤੇ ਟਰੱਕਿੰਗ ਦਾ ਉਹਨਾਂ ਦਾ ਕਾਰੋਬਾਰ ਆ, ਬੜਾ ਵੱਡਾ ਕਾਰੋਬਾਰ ਆ। ਤੇ 3 ਦਿਨ ਰਹਿਣ ਦਾ ਮੌਕਾ ਮਿਲਿਆ ਉੱਥੇ।
ਹਾਂ।
ਤੇ ਚਰਨਜੀਤ ਸਿੰਘ ਪਲਾਹਾ ਨੇ ਮੈਨੂੰ ਸੱਦਿਆ।
ਹਾਂ।
ਤੇ ਆਪਾਂ ਅੱਜ ਉਹਦੀ ਗੱਲ ਜ਼ਰੂਰ ਦੋਸਤਾਂ ਮਿੱਤਰਾਂ ਨੂੰ ਸੁਣਾਉਣੀ ਆ।
ਨਹੀਂ ਨਹੀਂ, ਵਧੀਆ। ਨਹੀਂ, ਬੰਦਾ ਵਧੀਆ ਉਹ।
ਬੰਦਾ ਵਧੀਆ।
ਹਾਂ, ਨਹੀਂ।
ਤੇ ਸਾਡਾ ਜੀ ਪਲਾਹਾ ਐਗਰੀ ਵਰਕਸ ਪੰਜਾਬ, ਇੰਡੀਆ ਤੇ ਕੈਨੇਡਾ 'ਚ ਵੀ ਟਰਾਲੀਆਂ ਉਹਨਾਂ ਦੀਆਂ ਆਈਆਂ।
ਹਾਂਜੀ, ਬਿਲਕੁਲ।
ਤੇ ਸਾਡੇ ਬਿਲਗੇ 'ਚ ਵੀ।
ਹਾਂਜੀ।
ਇਹ ਫਰਮ ਨੇ ਐਕਸਲ ਬਣਾਈ।
ਹਾਂਜੀ।
ਤੇ ਅਸੀਂ ਉਸ ਦੋਸਤ ਦਾ ਅੱਜ ਆਪਸ ਵਿੱਚ ਸਾਡਾ ਮਿੱਤਰ ਆ।
ਬਿਲਕੁਲ।
ਤੇ ਉਹਨਾਂ ਦਾ ਐਡਮਿੰਟਨ ਦੇ ਵਿੱਚ ਟਰੱਕਿੰਗ ਦਾ ਕਾਰੋਬਾਰ ਆ।
ਹੂੰ ਹੂੰ।
ਮਿੱਟੀ ਵੱਖ-ਵੱਖ ਤਰ੍ਹਾਂ ਦੀ ਜਿਹੜੀ ਆ ਉਹ ਢੋਆ ਢੁਆਈ ਜਿੱਥੇ ਉਹਨਾਂ ਦੀ ਡਿਮਾਂਡ ਆ।
ਜਿੱਥੇ ਡਿਮਾਂਡ, ਹਾਂ।
ਤੇ ਛੱਬੀ ਗੱਲ ਇੱਦਾਂ ਆ ਬਈ ਦੁਨੀਆ 'ਚ ਜਿੱਥੇ ਆਪਾਂ ਮਰਜ਼ੀ ਚੱਲ ਜਾਈਏ, ਪਿਆਰ ਜਿਹੜਾ ਉਹ ਅੱਜ ਵੀ ਉਨਾ ਹੀ ਆ।
ਹਾਂ।
ਤੇ ਤੁਹਾਡੇ ਵਿੱਚ ਜਿਹੜੀ ਮੈਂ ਇੱਥੇ ਆ ਕੇ ਗੱਲ ਦੇਖੀ ਵੀ ਜੇ ਆਪਾਂ ਇਕੱਠੇ ਆ, ਫੇਰ ਹੀ ਤਰੱਕੀ ਕਰ ਸਕਦੇ ਹਾਂ।
ਹਾਂ, ਇਕੱਠੇ, ਹਾਂ। ਹਾਂ।
ਢਿੱਲੋਂ ਸਾਹਿਬ, ਗੱਲ ਠੀਕ ਹੈ ਇਹ?
ਇਹੀ ਆ, ਇਹੀ ਆ।
ਠੀਕ ਹੈ ਜੀ?
ਜੇ
ਬਿਲਕੁਲ ਸਹੀ।
ਵੀ ਜਿਹੜੇ ਜੁਆਇੰਟ ਪਰਿਵਾਰ ਆ,
ਹਾਂ।
ਹਾਂਜੀ।
ਉਹ ਹਮੇਸ਼ਾ ਹੀ ਪੰਜਾਬ ਵਿੱਚ ਵੀ ਜਿਹੜੇ ਇਕੱਠੇ ਪਰਿਵਾਰ
ਇਕੱਠੇ ਪਰਿਵਾਰ, ਹਾਂ।
ਹਾਂਜੀ।
ਉਹ ਪਰਿਵਾਰ ਜਿਹੜਾ ਉਹਨਾਂ ਦੀ ਗੱਲਬਾਤ ਲੋਕਾਂ 'ਚ ਚੱਲਦੀ ਆ।
ਹਾਂਜੀ। ਠੀਕ।
ਉਹਨਾਂ ਦਾ ਪੰਜਾਬੀ 'ਚ ਕਹਿ ਲਈਏ ਵੀ ਦੂਜਿਆਂ ਨੂੰ ਭੈ ਵੀ ਹੁੰਦਾ ਵੀ ਇਹ ਇਕੱਠੇ ਆ।
ਇਕੱਠੇ ਆ।
ਤੇ ਸਾਡਾ ਵੀ ਮਿੱਤਰ ਚਰਨਜੀਤ ਸਿੰਘ ਚੰਨਾ ਜਿਹੜਾ, ਉਹਨਾਂ ਦਾ ਮਤਲਬ ਚਰਨਜੀਤ ਟਰਾਂਸਪੋਰਟ ਜਿਹੜਾ ਉਹ ਨਾਂ ਆ। ਤੇ ਇੱਦਾਂ ਹੀ ਆਪਣੇ ਭਾਜੀ ਟੀਜੇ, ਹੈ ਜੀ, ਉਹਨਾਂ ਦੀ ਵੀ ਵੱਡੀ ਫਰਮ ਆ, ਕਾਰੋਬਾਰ ਵੱਡਾ।
ਹਾਂ, ਠੀਕ ਹੈ। ਬਹੁਤ ਵੱਡੀ, ਹਾਂ।
ਤੇ ਆਪਣੀ ਭੈਣ ਕੁਲਵਿੰਦਰ ਕੌਰ ਸੱਗੂ, ਜਿਨ੍ਹਾਂ ਨੇ ਬਿਲਗੇ ਦੇ ਵਿੱਚ ਉਹ ਬਹੁਤ ਜਿਹੜੀ ਆ ਧਾਰਮਿਕ ਤੌਰ ਤੇ ਸੇਵਾ ਕਰਦੇ ਆ ਤੇ ਲੋੜਵੰਦਾਂ ਦੀ ਮਦਦ ਕਰਦੇ ਆ।
ਠੀਕ, ਹਾਂ। ਹਾਂ। ਸੇਵਾ। ਹਾਂ।
ਤੇ ਇਸ ਕਰਕੇ ਇਹ ਢਿੱਲੋਂ ਸਾਹਿਬ ਆਪਾਂ ਗੱਲਾਂ ਇਹ ਸਾਰੀਆਂ ਤਾਂ ਕਰਦੇ ਹਾਂ ਵੀ ਇੱਥੇ ਆ ਕੇ ਉਹ ਕੁਛ ਮੈਨੂੰ ਦੇਖਣ ਦਾ ਮੌਕਾ ਮਿਲਿਆ ਜਿਹੜਾ ਅਸੀਂ ਉੱਥੇ ਸੁਣਦੇ ਹਾਂ। ਪਰ ਗੱਲ ਇੱਦਾਂ ਆ ਵੀ ਇਹ ਵੀ ਦੇਖਣ ਨੂੰ ਮਿਲਿਆ ਵੀ ਜਿੰਨੀ ਤੁਸੀਂ ਸਖਤ ਮਿਹਨਤ ਕਰਦੇ ਆ, ਫੇਰ ਜਾ ਕੇ ਡਾਲਰ ਜਿਹੜੇ ਆ ਉਹ ਬਣਦੇ ਆ।
ਜੀ। ਬਿਲਕੁਲ।
ਬਿਲਕੁਲ।
ਤੇ ਪੰਜਾਬ ਦੇ ਵਿੱਚ ਮੈਂ ਮਹਿਸੂਸ ਕਰਦਾ ਆ ਬਈ ਜਿੰਨਾ ਨਾ ਤੁਸੀਂ ਪੈਸਾ ਕਮਾ ਕੇ ਭੇਜਿਆ, ਉਹਦੇ ਨਾਲ ਪੰਜਾਬ ਦੇ ਵਿੱਚ ਠੀਕ ਆ ਪਰਿਵਾਰ ਜਿਹੜੇ ਆ ਉਹ ਮਿਹਨਤ ਵੀ ਛੱਬੀ ਕਰਦੇ ਆ, ਸਾਰੇ ਨਹੀਂ।
ਹੂੰ ਹੂੰ ਸਾਰੇ ਨਹੀਂ, ਹਾਂ।
ਤੇ ਜੇ ਮੰਨ ਲਓ ਅਸੀਂ ਵੀ ਉੱਥੇ ਤੁਹਾਡੇ ਵਾਂਗ ਸਾਰੇ ਮਿਹਨਤ ਕਰੀਏ, ਇਮਾਨਦਾਰੀ ਨਾਲ ਕੰਮ ਕਰੀਏ ਤੇ ਇਕੱਠੇ ਚੱਲੀਏ, ਮੇਰੇ ਖਿਆਲ ਨਾਲ ਤਰੱਕੀ ਉੱਥੇ ਵੀ ਹੋ ਸਕਦੀ ਆ।
ਹਾਂ ਹਾਂ, ਦੇ ਲਾ ਸਵੇਰੇ, ਹਾਂ। ਹਾਂ ਹਾਂ।
ਬਿਲਕੁਲ ਹੋ ਸਕਦੀ।
ਪਰ ਤੁਹਾਨੂੰ ਕੀ ਮਹਿਸੂਸ ਹੁੰਦਾ ਵੀ ਉੱਥੇ ਇੱਦਾਂ ਗੱਲ ਹੈਗੀ ਆ?
ਬੋਲੋ ਭਾਈ।
ਰਾਜੂ, ਪਤਾ ਕੀ ਆ, ਇੱਥੇ ਦੇ ਉੱਥੇ ਦਾ ਫਰਕ ਬਹੁਤ। ਉੱਥੇ ਹੁਣ ਇੱਥੇ ਅਸੀਂ ਕੁਛ ਵੀ ਕੰਮ ਕਰਦੇ ਹਾਂ ਵੀ ਇੱਥੇ ਜਾਂਦੇ ਹਾਂ, ਸਾਨੂੰ ਕਿਸੇ ਨੇ ਸੱਦ ਲਿਆ ਵੀ ਇੱਥੇ ਆਹ ਕਰ ਜਾ, ਅਸੀਂ ਕਰ ਆਉਣਾ।
ਅੱਛਾ।
ਸਾਨੂੰ ਕੋਈ ਸੰਗ ਨਹੀਂ ਹੈਗੀ ਵੀ ਉਹ ਸਾਨੂੰ ਬੁਲਾਇਆ, ਇੱਥੇ ਬੁਲਾਇਆ, ਅਸੀਂ ਉੱਥੇ ਚਲੇ ਜਾਣਾ।
ਹਾਂ,
ਹੁਣ ਉੱਥੇ ਜੇ ਅਸੀਂ ਕਹੀਏ ਜਾ ਕੇ ਵੀ ਤੂੰ ਉੱਥੇ ਜਾ ਕੇ ਆਪਣਾ ਕੋਈ ਆਪਣਾ ਜਾ ਕੇ ਦੋ ਮੇਖਾਂ ਲਾਇਆ ਜਾਂ ਕਿਸੇ ਦਾ ਮਾੜਾ ਆਹ ਕੋਈ ਸਮਾਨ ਚੱਕਣਾ ਕਿ ਮੂਵ ਕਰਾਉਣਾ, ਹੁਣ 36 ਵਾਰੀ ਸੋਚਣਾ ਮੈਂ ਉਹਦੇ ਜਾਵਾਂ,
ਇਹੀ ਗੱਲ ਆ।
ਮੈਂ ਉਹਦੇ ਜਾਵਾਂ। ਇੱਥੇ ਸੇਮ, ਇੱਥੇ ਤਰੱਕੀ ਹੋਣ ਦਾ ਮਤਲਬ ਜਾਨ ਇਹੀ ਆ ਵੀ ਜੇ ਤੁਸੀਂ ਮੈਨੂੰ ਕਹੋ ਵੀ ਚਾਰ ਖੱਤੇ ਤੇ ਬਾਹੁਣੇ, ਮੈਂ ਉੱਥੇ ਜਾਣਾ ਆ, ਮੈਂ ਇਹ ਨਹੀਂ ਦੇਖਣਾ ਕੌਣ ਬੰਦਾ ਕੌਣ ਨਹੀਂ, ਮੈਂ ਉੱਥੇ ਜਾਣੇ ਜਾਣਾ, ਚਾਹੇ ਮੇਰੇ ਤੋਂ ਕੁਛ ਵੀ ਕਰਾ ਲਵੇ, ਅਸੀਂ ਕਰ ਆਉਣਾ।
ਕੌਣ ਕਰਦਾ?
ਸੋ ਹਾਂ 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 ਹਾਂ, ਸਾਰੇ ਖਾਸੀਅਤ ਆ।
ਇਹ ਤੁਹਾਡੇ 'ਚ ਖਾਸੀਅਤ ਹੈ ਇੱਥੇ ਸਾਰਿਆਂ ਦੇ।
ਹੁਣ ਉੱਥੇ ਜੇ ਤੂੰ ਕੰਮ ਕਮਾਂ, ਜੇ ਵਿੱਚ ਆਪਾਂ ਕਿਸੇ ਨੂੰ ਬੁਲਾਉਣਾ ਜਾਂ ਕੁਛ ਵੀ ਕਰਨਾ ਵੀ ਮੈਨੂੰ ਇਸ ਚੀਜ਼ ਦੀ ਹੈਲਪ ਆ, ਉਹਨੇ 50 ਹੀ ਸੋਚਣਾ ਵੀ ਮੈਂ ਉਹਦੇ ਜਾਵਾਂ ਜਾਂ ਨਹੀਂ ਜਾਣਾ। ਅਗਲਾ ਕਹਿੰਦਾ ਅਸੀਂ ਕਰਨਾ।
ਇਹ ਫਿਰ ਫੇਲ ਹੋਣ ਦਾ ਕਾਰਨ ਢਿੱਲੋਂ ਸਾਹਿਬ ਸਾਡਾ ਉੱਥੇ ਇਹੀ ਆ, ਮੈਂ ਫੇਲ ਕਹਿੰਦਾ।
ਹਾਂ, ਫੇਲ ਹੋਣ ਦਾ ਕਾਰਨ ਇਹੀ ਹੈ। ਇੱਧਰ ਜੋ ਵੀ ਕੰਮ ਮਿਲਦਾ ਜਿਹੜਾ ਵੀ ਆ, ਅਸੀਂ ਹੱਸ ਕੇ ਕਰਦੇ ਹਾਂ।
ਇਹੀ ਹਾਂ ਹਾਂ।
ਫਿਰ ਵੀ ਤੁਸੀਂ ਡਾਲਰ ਸਾਨੂੰ ਭੇਜਦੇ ਆ ਉੱਥੇ।
ਬਿਲਕੁਲ
ਹੈਂ?
ਬਿਲਕੁਲ।
ਤੇ ਜਦੋਂ ਵੀ ਤੈਨੂੰ ਪਿੰਡੋਂ ਕੋਈ ਕਾਲ ਆਉਂਦੀ ਆ ਵੀ ਇੱਥੇ ਲੋੜ ਆ, ਤੇ ਪੈਸੇ ਭੇਜਣ ਤੋਂ ਪਹਿਲਾਂ ਮਨ 'ਚ ਹੁੰਦਾ ਵੀ ਆ ਵੀ ਯਾਰ ਪੈਸੇ ਤਾਂ ਭੇਜ ਦਿੰਦੇ ਆ ਪਰ।
ਰਾਜੂ, ਮੈਂ ਤਾਂ ਬਹੁਤ ਕੁਛ ਕਰਨਾ ਮੰਗਦਾ ਸੀਗਾ,
ਹੂੰ, ਠੀਕ ਆ।
ਹਨਾ, ਕਿਉਂ ਉੱਥੇ ਮੈਂ ਦੋ ਵਾਰੀ ਗੱਲ ਚਲਾਈ ਕਿ ਨਾ ਉਹ ਪਤਾ ਕਿ ਉਹ ਗੱਲ ਨਹੀਂ ਬਣੀ, ਫਿਰ ਮੈਂ ਪਿੱਛੇ ਹਟ ਗਿਆ।
ਹੂੰ।
ਕਿ ਉਹ ਮੇਰੇ ਨਿਆਣੇ ਇੱਥੇ ਆ ਨਾ, ਮੈਂ ਤਾਂ ਹੁਣ ਵੀ ਕਹਿੰਦਾ, ਇਹ ਤੇ ਕਹਿੰਦਾ ਮੇਰੇ ਨਿਆਣੇ ਇੱਥੇ ਆ, ਉਹ ਨਹੀਂ ਜਾਣਾ ਨਹੀਂ।
ਉਹਨੇ ਨਹੀਂ ਆਉਣਾ।
ਉਹ ਮੈਂ ਜੇ ਕੋਈ ਮੈਂ ਉੱਥੇ ਦੀ ਗੱਲ ਕਰਦਾ, ਤੂੰ ਉੱਥੇ ਕੀ ਕਰਨ ਜਾਣਾ, ਕਿਹੜੀ ਜ਼ਮੀਨ, ਕਿਹੜੀ ਜਾਤ, ਕਿਹੜੀ ਕੀ ਕਰਨੀ ਤੂੰ, ਕਿਉਂ ਹੈਂ,
ਸੱਚ ਗੱਲ ਆ ਢਿੱਲੋਂ ਸਾਹਿਬ।
ਸੱਚ ਹੈ ਜੀ।
ਹਨਾ।
ਹੂੰ।
ਠੀਕ, ਹੁਣ ਪਤਾ ਨਹੀਂ ਅੱਜ ਜੀਂਦੇ ਆ ਕੱਲ੍ਹ ਜੀਂਦੇ ਆ ਕੀ ਜਿਹਦੇ ਨਾ, ਵੀ ਜੇ ਬੈਠੇ ਬੈਠੇ ਕੋਈ ਬੰਦਾ ਇੱਥੇ ਬੈਠਾ ਹੋਣਾ, ਪਤਾ ਨਹੀਂ ਕੱਲ੍ਹ ਨੂੰ ਆ ਜੀਂਦੇ, ਸਾਲ ਨਾ ਸਾਲ ਹੈ ਕਰ ਨਹੀਂ ਹੈਗੇ ਨਾ।
ਹੈ ਜਾਂ ਹੈ ਨਹੀਂ। ਹੂੰ।
ਜੇ ਜੀਂਦੇ ਜੀਂਦੇ ਕੋਈ ਬੰਦਾ ਉੱਥੇ ਆਪਣੇ ਮਾਂ ਪਿਓ ਦਾ ਜਾਂ ਕਿਸੇ ਦਾ ਨਾ ਕੁਛ ਨਾ ਕੁਛ ਕਰ ਜਵੇ ਨਾ, ਉਹਦੇ ਨਾਲ ਦੀ ਰੀਸ ਨਹੀਂ।
ਹੂੰ। ਦੇਖੋ, ਛੱਬੀ ਭਾਜੀ ਨੇ ਇਹ ਆਪਣੇ ਦਰਦ ਸੁਣਾਇਆ ਵੀ ਅਸੀਂ ਆਪਣੇ ਮਾਪਿਆਂ ਦੀ ਯਾਦ ਵਿੱਚ ਕੁਛ ਨਾ ਕੁਛ ਕਰੀਏ, ਪਰ ਜਿਹੜੀ ਉੱਥੇ ਮੈਂ ਆ ਜਾਂ ਮੈਂ ਹੀ ਹੋਵਾਂ, ਉਸ ਗੱਲ ਨੇ ਸਾਡੇ ਕੋਲੋਂ ਕਿਤੇ ਨਾ ਕਿਤੇ ਇਹ ਗੱਲ ਖੋਹ ਲਈ ਆ।
ਹੂੰ
ਕਿਸੇ ਨੂੰ ਇਹ ਗੱਲ ਚੰਗੀ ਲੱਗੇ ਚਾਹੇ ਮਾੜੀ, ਪਰ ਮੈਂ ਤਾਂ ਪੰਜਾਬ ਤੋਂ ਆਇਆ, ਮੈਂ ਤਾਂ ਉਹਨਾਂ ਪਿੰਡਾਂ 'ਚੋਂ ਆਇਆ, ਮੈਂ ਤਾਂ ਉੱਥੋਂ ਸਭ ਕੁਝ ਜਾਣਦਾ ਆ ਕਿ ਸਾਡੀ ਸੋਚ ਜਿਹੜੀ ਆ ਤੰਗ ਹੋ ਗਈ, ਪਰ ਸਾਡੇ ਇਹਨਾਂ ਕੈਨੇਡਾ ਵਿੱਚ ਵਸਦੇ ਪੰਜਾਬੀ ਭਰਾਵਾਂ ਨੇ ਸਾਡੀ ਮਦਦ ਬਹੁਤ ਕੀਤੀ ਆ। ਫਿਰ ਵੀ ਦਿਨ ਰਾਤ ਸਭ ਕੁਝ ਭੁੱਲ ਕੇ ਫਿਰ ਸਾਨੂੰ ਮੰਨ ਲਓ ਡਾਲਰ ਜਿਹੜੇ ਆ ਉਹ ਭੇਜ ਦਿੰਦੇ ਆ, ਪਰ ਉੱਥੇ ਸਾਡੇ ਮਨਾਂ 'ਚ ਜਿਹੜੀ ਕੁੜੱਤਣ ਆ, ਤੰਗ ਦਿਲੀ ਆ, ਉਹ ਦੂਰ ਨਹੀਂ ਹੋਈ।
ਹੂੰ ਤੰਗ ਦਿਲੀ, ਹਾਂ,
ਇਹ ਗੱਲ ਵੀ ਸੱਚ ਆ ਛੱਬੀ ਦੀ, ਇਹਨੇ ਮੂੰਹੋਂ ਕਹਿ ਤਾ, ਮੈਂ ਦੇਖਦਾ ਫਿਰਦਾ ਇੱਥੇ ਜਿਹੜੇ ਨਵੇਂ ਬੋਰਨ ਬੱਚੇ ਆ ਉਹਨੀ ਪੰਜਾਬ ਵਿੱਚ ਨਹੀਂ ਆਉਣਾ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਉੱਥੇ ਸਾਡਾ ਜਿਹੜਾ
ਹੂੰ
ਅਸੀਂ ਸੁਰੱਖਿਅਤ ਨਹੀਂ ਹੈ, ਸਾਨੂੰ ਪਿਆਰ ਕਰਨ ਵਾਲੇ ਜਿਹੜੇ ਆ ਉਹ ਹੈ ਨਹੀਂ।
ਉਹ ਹੈ ਨਹੀਂ, ਹੈ ਨਹੀਂ। ਉਹ ਨਫ਼ਰਤ ਵਾਲੇ ਜ਼ਿਆਦਾ ਮਿਲਣੇ ਆ।
ਇਹ ਜੇ ਨਫ਼ਰਤ ਪੈਦਾ ਪੰਜਾਬ ਵਿੱਚ ਹੋਈ ਆ, ਚਾਹੇ ਵੰਡ ਵਡਾਈਆਂ ਨੂੰ ਲੈ ਕੇ ਹੋਈ, ਚਾਹੇ ਢਿੱਲੋਂ ਸਾਹਿਬ ਬਸ ਇਹੀ ਆ ਵੀ ਮੈਨੂੰ ਪੈਸੇ ਦੇ ਦਿਓ,
ਹੂੰ ਹੂੰ ਹਾਂ,
ਬਿਲਕੁਲ।
ਬਸ।
ਹਾਂਜੀ ਹਾਂਜੀ।
ਇਹੀ ਆ, ਜਾਂ ਇਹ ਤੋਂ ਵੱਧ ਆ ਕੋਈ ਗੱਲ ਤੁਸੀਂ ਦੱਸੋ ਇਹਦੇ ਬਾਰੇ।
ਇਹ ਹੀ ਆ ਜੀ, ਇਹ ਹੀ ਆ।
ਹੈ ਜੀ, ਪੈਸੇ ਤਾਂ ਤੁਸੀਂ ਪਹਿਲਾਂ ਵੀ ਦਿੰਦੇ ਹੀ ਸੀ, ਪੈਸੇ ਹੁਣ ਵੀ ਦਿੰਦੇ ਆ।
ਹੂੰ
ਹਾਂਜੀ
ਤੇ ਜੇ ਕੋਈ ਚਾਹੇ ਵੀ ਮੁਰਗੀ ਦੇ ਆਂਡੇ ਇੱਕ ਵਾਰੀ ਕੱਢ ਲਓ,
ਹਾਂਜੀ।
ਬਸ ਬਸ
ਹੈਂ, ਵੀ ਮੁਰਗੀ ਜਾਨੋਂ ਜਾਂਦੀ ਜਾਵੇ, ਸਾਨੂੰ ਆਂਡੇ ਮਿਲ ਜਾਣ।
ਯਾਰ ਸਾਨੂੰ ਹਾਂ।
ਹੋ ਸਕਦਾ ਜਿਹੜੀ ਇਹ ਮੈਂ ਗੱਲ ਕਹਿ ਰਿਹਾ ਇਹ ਸਾਰੇ ਪੰਜਾਬੀਆਂ ਦੀ ਨਹੀਂ ਹੈ,
ਹਾਂ, ਕੁਝ ਪੰਜਾਬੀ।
ਕੁਝ ਕੁ ਪੰਜਾਬੀ ਹੋ ਸਕਦੇ ਆ, ਹਨਾ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਹੈ।
ਹਾਂਜੀ ਹਾਂਜੀ, ਸਾਰਿਆਂ ਨੂੰ ਕਹਿ ਸਕਦੇ ਹਾਂ।
ਨਹੀਂ ਹੈਗੇ ਰਾਜੂ ਕੋਈ ਵੀ।
ਤੇ ਜਿਹੜੇ ਵਿੱਚੋਂ ਜੇ ਇਹ ਭਾਜੀ ਸਾਡੇ ਦੇ ਮਨ ਚੋਂ ਗੱਲ ਆਈ ਆ, ਕਿਤੇ ਨਾ ਕਿਤੇ ਗੱਲ ਇਹ ਹੈ।
ਹੂੰ ਹੂੰ।
ਤੇ ਦੋਸਤੋ, ਅਸੀਂ ਜਿਹੜੀਆਂ ਅੱਜ ਇਹ ਦੁਖੀ ਮਨ ਨਾਲ ਜਿਹੜੀਆਂ ਗੱਲਾਂ ਸੁਣ ਰਹੇ ਹਾਂ ਜਾਂ ਕਰ ਰਹੇ ਹਾਂ, ਇਹ ਇਸ ਕਰਕੇ ਕਰ ਰਹੇ ਹਾਂ ਵੀ ਮੈਂ ਇੱਥੇ ਇਹ ਵੀ ਦੇਖ ਰਿਹਾ ਕਿ ਸਾਡੇ ਚਾਹੇ ਪੰਜਾਬੀ ਭਰਾ ਕੈਨੇਡਾ 'ਚ ਆ, ਚਾਹੇ ਅਮਰੀਕਾ 'ਚ ਆ, ਚਾਹੇ ਇੰਗਲੈਂਡ 'ਚ ਆ ਜਾਂ ਦੂਜੇ ਮੁਲਕਾਂ 'ਚ ਆ, ਉਹ ਛੁੱਟੀਆਂ ਕੱਟਣ ਹੁਣ ਹੋਰਾਂ ਮੁਲਕਾਂ 'ਚ ਜਾਣ ਲੱਗ ਪਏ। ਢਿੱਲੋਂ ਸਾਹਿਬ, ਕੋਈ ਟਾਈਮ ਸੀ ਛੁੱਟੀਆਂ ਕੱਟਣ ਦੇ ਬਹਾਨੇ ਨਾਲ ਪਿੰਡ ਚੱਲ ਜਾਣਾ,
ਸਹੀ ਗੱਲ ਸੀ।
ਪਿੰਡ ਮਿਲ ਕੇ ਆਉਂਦੇ ਸੀ।
ਪਿੰਡ 'ਚ ਕੋਈ ਪ੍ਰੋਗਰਾਮ ਰੱਖਣਾ, ਅਖੰਡ ਪਾਠ ਦਾ
ਹੂੰ
ਹਾਂਜੀ
ਰੱਖਣਾ ਜਾਂ ਕੋਈ ਹੋਰ ਪ੍ਰੋਗਰਾਮ ਰੱਖਣਾ, ਸਾਰੇ ਬਹਾਨੇ ਨਾਲ ਮਿਲ ਕੇ।
ਹਾਂਜੀ,
ਅਤੇ ਉਸ ਵੇਲੇ ਮੈਂ ਦੇਖਦਾ ਸੀ ਵੀ ਸਾਡੇ ਇਹ ਜਿਹੜੇ NRI ਭਰਾ ਤੇ ਜੱਫੀਆਂ ਪਾਉਂਦੇ ਆ, ਇਹ ਪਿਆਰ ਦੇ ਭੁੱਖੇ ਆ,
ਹੂੰ
ਬਿਲਕੁਲ।
ਕਿਉਂਕਿ ਇੱਥੇ ਪਿਆਰ ਜਿਹੜਾ ਤੁਸੀਂ ਇੱਕ ਦੂਏ ਨੂੰ ਜਦੋਂ ਨੇੜੇ ਆਪਣੇ ਪੇਂਡੂ ਨੂੰ ਦੇਖਦੇ ਆ ਨਾ, ਤਾਂ ਤੁਸੀਂ ਇਹ ਸਮਝਦੇ ਵੀ ਮੇਰਾ ਹੀ ਮੈਂਬਰ ਆ ਇਹ ਪਰਿਵਾਰ।
ਮੇਰੇ ਤਾਂ ਮਿੰਟ ਇੱਥੇ ਹੈਗਾ ਹਾਲੇ ਵੀ ਇਹ ਚੀਜ਼ ਹੈਗੀ ਆ, ਜਿੱਦਾਂ ਵੀ ਆਪਾਂ ਮਿਲੇ ਆ ਦੂਜੇ ਨੂੰ ਹੈਗਾ ਖਿੱਚ ਹੈਗੀ ਨਾ।
ਅਤੇ ਛੱਬੀ ਜਦੋਂ ਹਾਂ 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 ਖਿੱਚ ਹੈਗੀ ਆ।
ਪਰ ਹੁਣ ਮੈਂ ਜਿੱਦਾਂ ਸੁਣਦਾ ਉੱਥੇ ਵੀ ਜਿੱਦਾਂ ਜੇ ਤੁਸੀਂ ਜਾਂਦੇ ਆ ਅੱਗੇ ਸਾਨੂੰ ਬਲੈਤੀ ਆਉਣਾ, ਸਾਨੂੰ ਚਾਅ ਹੋਣਾ ਵੀ ਆ ਬਲੈਤੀ ਆ ਗਿਆ, ਉਹ ਆ ਗਿਆ ਨਾ।
ਹਾਂ,
ਤੇ ਹੁਣ ਉੱਤੇ ਦੱਸਦੇ ਕਹਿੰਦੇ ਅਸੀਂ ਜਾਂਦੇ ਆ ਕਈ ਰਾਹ ਤੇ ਉਹ ਕਹਿੰਦੇ ਕੋਈ ਉੱਥੇ ਬੁਲਾਉਂਦਾ ਨਹੀਂ, ਪੁੱਛਦਾ ਹੀ ਨਹੀਂ ਹੈਗਾ ਕੀ ਕੀ ਲੈਣਾ ਸੀ।
ਉਹ ਕਹਿੰਦੇ ਕੀ ਲੈਣਾ ਅਸੀਂ,
ਹਨਾ। ਉਹ ਕਹਿੰਦੇ ਤੁਸੀਂ ਜਾਣਾ, ਮੈਨੂੰ ਹੁਣ ਕਈ ਰਿਸ਼ਤੇਦਾਰ ਸਾਡੇ ਉੱਥੇ ਜਾਂਦੇ ਆ, ਉਹ ਕਹਿੰਦੇ ਛੱਬੀ ਗਿਆ, ਮੈਂ ਕਿਹਾ ਹਾਂ।
ਹਾਂ,
ਕਹਿੰਦੇ ਕੀ ਲੈਣਾ ਉੱਥੇ ਜਾ ਕੇ?
ਠੀਕ ਹੈ।
ਕਹਿੰਦੇ ਉੱਥੇ ਅੱਗੇ ਅੱਗੇ ਵਾਲੀ ਗੱਲ ਥੋੜ੍ਹਾ ਵੀ ਤੇਰੇ ਮਗਰ ਆਉਣਗੇ ਜਾਂ ਪੁੱਛਣਗੇ ਕੋਈ ਵੀ ਗੱਲ, ਕਹਿੰਦੇ ਕਿਸੇ ਨੇ ਨਹੀਂ ਕੋਈ ਪੁੱਛਣਾ।
ਵੈਸੇ ਢਿੱਲੋਂ ਸਾਹਿਬ ਇੱਕ ਗੱਲ ਤਾਂ ਇਹ ਹੋ ਗਈ ਆ ਵੀ ਉੱਥੇ ਪਹਿਲਾਂ ਦੇ ਮੁਕਾਬਲੇ ਲੋਕ ਕੁਝ ਇੱਦਾਂ ਵੀ ਹੈਗੇ ਆ, ਕੰਮ ਜ਼ਿਆਦਾ ਕਰਨ ਲੱਗ ਪਏ, ਮੈਨ ਪਾਵਰ ਘੱਟ ਗਈ।
ਹੂੰ ਹੂੰ।
ਪਿਛਲੇ ਸਮੇਂ 'ਚ ਟੱਬਰਾਂ 'ਚ ਬੰਦੇ ਜ਼ਿਆਦਾ ਹੁੰਦੇ ਸੀ, ਇੱਕ ਦੋ ਕੁ ਬੰਦੇ ਇੱਦਾਂ ਫਿਰਦੇ ਤੁਰਦੇ ਰਹਿਣਾ, ਹਾਲ ਚਾਲ ਪੁੱਛਦੇ ਰਹਿਣਾ।
ਬੰਦੇ ਸਾਰੇ ਕੰਮ ਕਰਦੇ ਨੇ। ਹੂੰ। ਠੀਕ ਹੈ ਜੀ।
ਹੁਣ ਮੰਨ ਲਓ ਜ਼ਿਆਦੇ ਇੱਥੇ ਆ ਗਏ ਤਾਂ ਪਿੱਛੇ ਬੰਦੇ ਰਹਿ ਗਏ ਗਿਣਵੇਂ, ਅਤੇ ਉਹ ਗਿਣਵੇਂ ਬੰਦੇ ਜਿਹੜੇ ਆ ਉਹਨਾਂ ਕੋਲ ਟਾਈਮ ਘੱਟ ਗਿਆ।
ਹੂੰ ਹੂੰ। ਗੜਮੇ, ਹਾਂਜੀ।
ਇੱਕ ਇਹ ਵੀ ਵਜ੍ਹਾ ਆ।
ਠੀਕ।
ਦੂਜੀ ਗੱਲ ਇਹ ਹੋ ਗਈ ਵੀ ਪਿਛਲੇ ਸਮੇਂ 'ਚ ਜਦੋਂ ਕੋਈ ਬਲੈਤੀ ਆ ਜਾਂਦਾ ਸੀ ਤਾਂ ਉਹਦੇ ਕੋਲ ਆਪਾਂ ਸਾਰੇ ਮਿਲਣ ਜਾਂਦੇ ਸੀ, ਗੱਲਾਂ ਬਾਤਾਂ ਸੁਣਦੇ ਸੀ ਵਿਦੇਸ਼ ਦੀਆਂ, ਅਤੇ ਇੱਕ ਲਾਲਚ ਵੀ ਛੁਪਿਆ ਹੁੰਦਾ ਸੀ ਵੀ ਯਾਰ ਕਿਤੇ ਸਾਡੇ ਨਿਆਣੇ ਬਾਰੇ ਵੀ ਸੋਚੀਏ।
ਹੂੰ।
ਅਤੇ ਹੁਣ ਛੱਬੀ
ਬਿਲਕੁਲ।
ਨਹੀਂ
ਜਿਹੜਾ ਆ ਉਹਨਾਂ ਦੇ ਨਿਆਣੇ ਪੜ੍ਹ ਕੇ ਬੈਂਡ ਲੈ ਕੇ ਸਾਰੇ ਮੁਲਕਾਂ 'ਚ ਚਲੇ ਗਏ।
ਹੁੰਦਾ ਹਾਂ
ਉਹਨਾਂ ਦੇ ਮਨ 'ਚ ਇੱਦਾਂ ਹੋ ਗਿਆ ਵੀ ਹੁਣ ਸਾਨੂੰ ਲੋੜ ਨਹੀਂ।
ਨਹੀਂ ਰਾਜੂ, ਇਹ ਨਹੀਂ ਹੈਗੀ ਜਿੱਦਾਂ ਵੀ ਬੰਦੇ ਘੱਟ ਗਏ, ਬੰਦੇ ਘਟਣ ਦੀ ਗੱਲ ਨਹੀਂ ਹੈਗੀ, ਬੰਦਿਆਂ ਵਿੱਚ ਪਿਆਰ ਹੋਣਾ ਚਾਹੀਦਾ, ਚਾਹੇ ਬੰਦਾ ਇੱਕ ਆ, ਚਾਹੇ ਤੂੰ ਆ ਜਾਂ ਇਕੱਲਾ ਮੈਂ, ਹੈ ਨਾ।
ਹਾਂ ਹਾਂ,
ਜਿੰਨਾ ਕੰਮ ਕੋਈ ਉੱਥੇ ਇੰਨਾ ਜ਼ਿਆਦਾ ਤਾਂ ਹੈ ਨਹੀਂ ਗਾ। ਜੇ ਹੁਣ ਅਸੀਂ ਇੱਥੇ ਆ, ਕੋਈ ਸਾਰੇ ਆਉਂਦੇ ਆ, ਕੰਮ ਟਾਈਮ ਕੱਢੀ ਦਾ, ਭਾਵੇਂ ਕੰਮ ਛੱਡ ਦਾ, ਸਭ ਕੁਛ ਕੀਤਾ ਨਾ, ਮਿਲੀ ਦਾ, ਆਈ ਦਾ, ਜਾਈ ਦਾ, ਜਿੱਥੇ ਜਾਣਾ ਜਾਈਦਾ ਨਾ, ਕੋਈ ਬੰਦਾ ਉਹਦਾ ਰਿਸਪੈਕਟ ਕਰੀਦੀ ਹੈ ਨਾ।
ਉਹੀ ਜ਼ਮੀਨਾਂ ਪਈਆਂ ਜਾਂਦੀਆਂ। ਠੀਕ ਆ।
ਪਰ ਉਹ ਚੀਜ਼ਾਂ ਜਿੱਦਾਂ ਮੈਨੂੰ ਜਿੱਦਾਂ ਹੁਣ ਆਈ ਨੋ ਮੈਂ ਸ਼ਾਇਦ ਰੋਂਗ ਵੀ ਹੋਵਾਂ, ਉਹ ਚੀਜ਼ਾਂ ਸ਼ਾਇਦ
ਢਿੱਲੋਂ ਸਾਹਿਬ ਗੱਲ ਇੱਦਾਂ ਆ ਵੀ ਇਹ ਵੀ ਗੱਲ ਹੈਗੀ ਆ ਵੀ ਜੋ ਇਹਦੇ 'ਚ ਖਾਸੀਅਤ ਆ, ਫੋਨ ਮਾਰਿਆ ਛੱਬੀ ਕਿੱਥੇ ਆ, ਮੈਂ ਹੁਣੇ ਹੀ ਆ ਜਾਂਦਾ।
ਹੂੰ ਹੂੰ। ਹੂੰ। ਆ ਜਾਂਦੇ ਸਾਰਿਆਂ 'ਚ ਨਹੀਂ, ਹਾਂਜੀ।
ਸਾਰਿਆਂ 'ਚ ਨਹੀਂ ਇਹ ਗੱਲ ਹੁੰਦੀ, ਕਿਉਂਕਿ ਇੱਥੇ ਹਰੇਕ ਦੇ ਮਨ 'ਚ ਇਹ ਆ ਵੀ ਫੋਨ ਕਰਕੇ ਪਹਿਲਾਂ ਪੁੱਛੋ, ਜੇ ਸਮਾਂ ਹੈਗਾ
ਹੂੰ
ਠੀਕ ਹੈ।
ਤਾਂ ਠੀਕ ਆ, ਨਹੀਂ ਤਾਂ ਫਿਰ ਨੈਕਸਟ ਡੇ।
ਹੂੰ
ਨੈਕਸਟ, ਹਾਂਜੀ।
ਹੋ ਸਕਦਾ ਕਿਸੇ ਕੋਲ ਨਹੀਂ ਵੀ ਸਮਾਂ ਹੈ, ਕਈ ਇੱਦਾਂ ਦੇ ਵੀ ਹੈਗੇ ਆ ਬਈ ਉਹ ਕਹਿੰਦੇ ਯਾਰ ਨਹੀਂ ਸਮਾਂ ਹੀ ਹੈ ਨਹੀਂ।
ਬਿਲਕੁਲ। ਹਾਂਜੀ।
ਅਤੇ ਬਾਕੀ ਦਿਲ ਦੀਆਂ ਗੱਲਾਂ ਛੱਬੀ ਭਾਜੀ ਨੇ ਕੀਤੀਆਂ ਆ ਢਿੱਲੋਂ ਸਾਹਿਬ, ਅਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜਿੰਨਾ ਇਹਨਾਂ ਦੇ ਦੁੱਖ ਇਹ ਨਹੀਂ ਸੁਣਾਏ,
ਬਿਲਕੁਲ। ਬਹੁਤ ਸਾਰੀਆਂ ਗੱਲਾਂ ਸਹੀ ਆ, ਬਿਲਕੁਲ ਸਹੀ ਗੱਲਾਂ ਕੀਤੀਆਂ ਜੋ ਵੀ ਕਿਹਾ।
ਅਤੇ ਕੀ ਕਹਿਣਾ ਚਾਹੁੰਦੇ ਆ ਪੰਜਾਬੀ ਭਰਾਵਾਂ ਨੂੰ ਜਿਹੜੇ ਪੰਜਾਬ 'ਚ ਵਸਦੇ ਆ?
ਸੱਬੀ ਭਾਜੀ ਦੱਸਣਗੇ ਹੁਣ ਫੇਰ ਵੀ।
ਨਹੀਂ ਪਰ
ਨਹੀਂ ਤੁਸੀਂ ਵੀ ਲਾਸਟ ਆਪਣਾ ਕੋਈ ਛੋਟਾ ਜਿਹਾ ਤਜਰਬਾ ਦੇ ਦਿਓ ਵੀ ਕੀ ਕਿੱਦਾਂ ਹੋਣੀ ਚਾਹੀਦੀ।
ਨਹੀਂ, ਹਾਂਜੀ। ਸੱਬੀ ਭਾਜੀ ਤੁਸੀਂ ਦੱਸੋ, ਤੁਸੀਂ ਗੱਲਾਂ ਜ਼ਿਆਦਾ।
ਲਾਸਟ ਇਹੀ ਆ ਭਰਾਵਾ, ਮੈਂ ਤਾਂ ਲਾਸਟ ਇਹੀ ਕਹੂੰਗਾ, ਇੱਥੇ ਨਾ ਕੋਈ ਲੈ ਕੇ ਆਇਆ, ਨਾ ਕਿਸੇ ਕੋਲ ਲੈ ਕੇ ਜਾਣਾ।
ਹਾਂ ਹਾਂ, ਠੀਕ ਆ।
ਲੈ ਕੇ ਜਾਣ ਨੂੰ ਇਹੀ ਚੀਜ਼ ਆ ਜਿਹੜਾ ਆਪਾਂ ਬੈਠੇ ਆ, ਚਾਰ ਗੱਲਾਂ ਕਰ ਲਈਆਂ, ਬਹਿ ਲਿਆ, ਹਨਾ, ਇਹੀ ਯਾਦਾਂ ਨਾਲ ਜਾਣੀਆਂ।
ਹਾਂ ਹਾਂ,
ਕੋਈ ਸਾਡਾ ਬਜ਼ੁਰਗ ਨਾਲ ਲੈ ਨਾਲ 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 ਲਿਆ ਸੀ, ਨਾਲ ਲੈ ਗਿਆ, ਉਹ ਉੱਦਾਂ ਹੀ ਪਈਆਂ।
ਬੰਦੇ ਜਾਈ ਜਾਂਦੇ ਆ, ਸਾਧਨ ਜ਼ਮੀਨਾਂ ਉੱਥੇ ਪਈਆਂ।
ਬੰਦੇ ਬੰਦੇ ਜਾਈ ਜਾਂਦੇ ਆ, ਜ਼ਮੀਨਾਂ ਵੀ ਉੱਥੇ ਪਈਆਂ,
ਠੀਕ ਹੈ ਢਿੱਲੋਂ ਸਾਹਿਬ ਇਹ ਗੱਲ ਇਹਨਾਂ ਦੀ।
ਬਿਲਕੁਲ ਜੀ, ਬਿਲਕੁਲ
ਹੈਂ?
ਜ਼ਮੀਨਾਂ ਵੀ ਉੱਥੇ ਪਈਆਂ।
ਸਹੀ।
ਹਾਂ।
ਤੁਸੀਂ ਤਾਂ ਮੈਂ ਤਾਂ ਕਹਿੰਦਾ ਵੀ ਤੁਸੀਂ ਇਹ ਚੀਜ਼ ਤੁਰੋ, ਜਿਹੜਾ ਇਨਸਾਨ ਨੂੰ ਤੁਹਾਨੂੰ ਇਨਸਾਨ ਸਮਝੋ, ਬੰਦੇ ਦੀ ਬੰਦੇ ਦੀ ਕਦਰ ਕਰੋ।
ਹੂੰ।
ਇਹ ਨਫ਼ਰਤ ਦੇ ਬੀਜ ਨਾ ਪਾਓ ਵੀ ਮੈਂ ਇੱਦਾਂ ਕਰ ਦੂੰ ਜਾਂ ਕਰ ਦੂੰ ਨਾ। ਤੁਸੀਂ ਆਪਣਿਆਂ ਨੂੰ ਆਪਣੇ ਦਾ ਕਹੋ,
ਹੂੰ, ਬਿਲਕੁਲ ਠੀਕ ਹੈ ਗੱਲ।
ਹਨਾ। ਹਨਾ।
ਜੇ ਤੁਹਾਨੂੰ ਮੰਨ ਲਓ ਆਪਣਾ ਹੀ ਬੇਗਾਨਾ ਲੱਗਣ ਲੱਗ ਪਿਆ,
ਹਾਂ,
ਹਾਂਜੀ।
ਦੂਜੇ ਨੇ ਸਾਡਾ ਆਪਣਾ ਕਦੋਂ ਬਣਨਾ?
ਕਦੋਂ ਬਣਨਾ।
ਤੇ ਇਹ ਬਹੁਤ ਵਡਮੁੱਲੀਆਂ ਗੱਲਾਂ ਸਾਡੇ ਮਿੱਤਰ ਨੇ ਆਪਣੇ ਦਿਲੋਂ ਦੁੱਖ ਜਿਹੜੇ ਸੁਣਾਏ ਆ, ਇਹ ਦੁੱਖ ਤਾਂਹੀਓ ਸਾਹਮਣੇ ਆਏ ਆ ਜੇ ਅਗਰ ਵਾਕਈ ਸਾਡੇ ਪੰਜਾਬ ਦੇ ਭਾਈਚਾਰੇ 'ਚ ਇਹ ਗੱਲ ਜਿਹੜੀ ਆ ਇਹ ਸਾਹਮਣੇ ਆਈ ਆ। ਤੇ ਮੈਂ ਪੱਤਰਕਾਰ ਹੋਣ ਨਾਤੇ ਮੈਂ ਚਾਹੇ ਮੇਰਾ ਬਿਲਗਾ ਚਾਹੇ ਜ਼ਿਲ੍ਹਾ ਜਲੰਧਰ, ਸਾਰੇ ਪਾਸੇ ਇਹੀ ਗੱਲਬਾਤ ਹੈ ਬਹੁਤ ਗਿਣਤੀ 'ਚ, ਸਾਰਿਆਂ ਨੂੰ ਤਾਂ ਨਹੀਂ ਅਸੀਂ ਕਹਿ ਸਕਦੇ ਭਾਈ।
ਹੂੰ
ਹਾਂਜੀ।
ਅਤੇ ਇਹ ਜੇ ਗੱਲਾਂ ਹੋਈਆਂ ਤਾਂ ਤਾਂਹੀਓ ਇੱਥੋਂ ਆ ਕੇ ਮੈਂ ਆਪਣੇ ਦੋਸਤਾਂ ਮਿੱਤਰਾਂ ਸਾਰੇ ਘਰ ਘਰ 'ਚ ਜਾ ਕੇ ਸੁਣ ਰਿਹਾ ਮੈਂ। ਅਤੇ ਮੈਂ ਇਹ ਗੱਲਾਂ ਆਪਣੇ ਸਾਰੇ ਦੋਸਤਾਂ ਮਿੱਤਰਾਂ ਨੂੰ ਇਸ ਕਰਕੇ ਸੁਣਾ ਰਿਹਾ ਬਈ ਆਪਣੇ ਅੰਦਰ ਝਾਤ ਮਾਰੋ, ਕਿਤੇ ਨਾ ਕਿਤੇ ਕੋਈ ਗੱਲ ਹੈ ਸਹੀ। ਜੇ ਗੱਲ ਇਹ ਹੋਈ ਆ ਤਾਂ ਤਾਂਹੀਓ ਅਸੀਂ ਇੱਥੇ ਅੱਜ ਗੱਲ ਸਾਂਝੀ ਕਰਦੇ ਹਾਂ। ਅਤੇ ਦੋਸਤੋ ਇਹੀ ਸੁਨੇਹਾ ਆ ਵੀ ਸਾਨੂੰ ਬਦਲ ਕੇ ਪਹਿਲਾਂ ਵਾਲੇ ਬਣਨ ਦੀ ਲੋੜ ਆ। ਅਸੀਂ ਕਿਉਂ ਬਦਲੇ? ਕਿਉਂ ਜੀ, ਪੰਜਾਬੀ ਤਾਂ ਆਪਾਂ ਮਾਣ ਨਾਲ ਕਹਿੰਦੇ ਹਾਂ, ਹੈ ਨਾ,
ਬਿਲਕੁਲ।
ਹੂੰ
ਦੂਸਰਿਆਂ ਨੂੰ ਆਪਣਾ ਬਣਾਉਂਦੇ ਆ।
ਹੂੰ ਹੂੰ।
ਤੇ ਜੇ ਆਪਾਂ ਆਪਣਿਆਂ ਨੂੰ ਮੰਨ ਲਓ ਕਹਿਣ ਦਾ ਵਿਸਾਰਤਾ ਤੇ ਫਿਰ ਬਹੁਤ ਵੱਡਾ ਨੁਕਸਾਨ ਜਿਹੜਾ ਆਉਣ ਵਾਲੇ ਸਮੇਂ 'ਚ ਦੀਦਾ।
ਹੂੰ
ਅਤੇ ਜੇ ਅੱਜ ਦੇਖਿਆ ਜਾਵੇ, ਇੱਥੇ ਮੈਂ ਇਹ ਦੇਖਦਾ ਕਿ ਜਿਹੜੇ ਸਾਡੇ ਬੱਚੇ ਇੱਥੇ ਪੜ੍ਹਨ ਆਏ ਆ, ਹੁਣ ਸਾਡੀ ਲੋੜ ਬਣੀ ਇੱਥੇ ਤੇ ਮੇਰੇ ਬੱਚੇ ਨੂੰ ਢਿੱਲੋਂ ਸਾਹਿਬ ਦੇਖਿਓ, ਖਿਆਲ ਕਰਿਓ, ਮਦਦ ਕਰਿਓ,
ਹੂੰ ਹੂੰ
ਠੀਕ।
ਛੱਬੀ ਮੇਰੀ ਕੁੜੀ ਨੂੰ ਸਾਂਭ ਲਾ, ਹੈਂ ਢਿੱਲੋਂ ਸਾਹਿਬ ਮੇਰੇ ਮੁੰਡੇ ਵੱਲ ਨੂੰ ਦੇਖੀ,
ਹੂੰ ਹੂੰ
ਬਿਲਕੁਲ।
ਹੂੰ
ਇਹੀ ਕੁਛ ਆ ਨਾ, ਚੇਤਾ
ਬਿਲਕੁਲ।
ਇਹੀ ਆ।
ਆ ਗਿਆ ਕਿ ਨਹੀਂ?
ਹੂੰ
ਬਿਲਕੁਲ। ਹਾਂਜੀ।
ਅਤੇ ਇਸ ਕਰਕੇ ਜੇ ਢਿੱਲੋਂ ਸਾਹਿਬ ਅੱਜ ਮੈਂ ਕੈਨੇਡਾ 'ਚ ਬੈਠਾ ਤੇ ਮੇਰੀ ਬੇਟੀ ਵੀ ਇੱਥੇ ਪੜ੍ਹਨ ਲਈ ਆਈ, ਉਹਦੀ ਡਿਗਰੀ ਦੀ ਕਨਵੋਕੇਸ਼ਨ 'ਤੇ ਮੈਂ ਆਇਆ।
ਹੂੰ
ਠੀਕ।
ਅਤੇ ਛੱਬੀ ਮੈਂ ਤੇਰੇ ਕੋਲ ਤਾਂ ਕਲੀਅਰ ਹੀ ਦੱਸਤੀ ਸੀ ਗੱਲ ਬਈ ਅਵਤਾਰ ਸਿੰਘ ਸਮਰਾ ਪੱਤੀ ਨਹੀਂ ਸੌ ਹੈਂ, ਅਤੇ ਉਹਨੇ ਸਾਡੀ ਇੰਨੀ ਮਦਦ ਕੀਤੀ ਆ ਵੀ ਜਿਹਦੀ ਬਦੌਲਤ ਮੈਂ ਕਹਿ ਸਕਦਾ ਵੀ ਮੇਰੀ ਬੇਟੀ 2 ਸਾਲ ਇਹ ਪੜ੍ਹਾਈ ਕਰਨੀ ਬੜੀ ਮੁਸ਼ਕਲ ਆ, 6 ਸਾਲ ਡਿਗਰੀ ਕੀਤੀ ਜਿਹੜੀ ਆ, ਇਹ ਸੱਚ ਆ, ਇਹ ਲੁਕਾਉਣਾ ਨਹੀਂ ਚਾਹੀਦਾ ਹੈ ਜੀ।
ਹੂੰ ਹੂੰ ਆ ਬਾਤ ਨਹੀਂ ਹਾਂ। ਹੂੰ ਹੂੰ ਆ ਬੇਟਾ, ਆ ਬੇਟਾ, ਹਾਂ। ਹੂੰ ਹੂੰ ਨਹੀਂ ਸਹੀ ਗੱਲ, ਹਾਂ, ਜਿਹਨੇ ਕੀਤਾ ਕਹੋ ਹਾਂ।
ਹਾਂ, ਲੁਕਾਉਣਾ ਨਹੀਂ ਚਾਹੀਦਾ। ਮੇਰੇ ਦੋਸਤ ਮਿੱਤਰ ਮੈਨੂੰ ਪੁੱਛਦੇ ਹੁੰਦੇ ਸੀ ਵੀ ਇੰਨੀ ਵੱਡੀ ਪੜ੍ਹਾਈ ਕਿੱਦਾਂ, ਅਤੇ ਜਿਨ੍ਹਾਂ ਮੰਨ ਲਓ ਪਰਿਵਾਰਾਂ 'ਚ ਜਿਨ੍ਹਾਂ ਬੱਚਿਆਂ ਦਾ ਮੁੱਢ ਵੱਜ ਜਾਵੇ, ਉਹ ਢਿੱਲੋਂ ਸਾਹਿਬ ਫਿਰ ਤਰੱਕੀ ਜਿਹੜੀ ਆ ਉਹ ਲਗਾਤਾਰ ਕਰਦੇ ਆ।
ਹੂੰ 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 ਹੂੰ
ਬਿਲਕੁਲ।
ਅਤੇ ਇਸ ਗੱਲ ਦੀ ਮੈਨੂੰ ਇੱਥੇ ਖੁਸ਼ੀ ਵੀ ਆ, ਮਾਣ ਵੀ ਆ। ਅਤੇ ਇੱਦਾਂ ਹੀ ਸਾਰਿਆਂ ਨੂੰ ਜੇ ਇਹ ਇੱਦਾਂ ਰਲ ਮਿਲ ਕੇ ਰਹੀਏ। ਅਤੇ ਇੱਥੇ ਮੈਂ ਛੱਬੀ ਜਾਣਕਾਰੀ ਲਈ ਤੁਹਾਡੇ ਲਈ ਵੀ ਗੱਲ ਹੈ ਜੀ, ਜਿਹੜੇ ਗੁਜਰਾਤ ਦੇ ਲੋਕ ਆ,
ਇਹੀ ਹੈ, ਹਾਂ।
ਹਾਂਜੀ।
ਬਹੁਤ ਵਾਰੀ ਗੱਲ ਕਰਨ ਦਾ ਮੌਕਾ ਮਿਲਦਾ ਵੀ ਉਹ ਕਾਰੋਬਾਰਾਂ 'ਚ ਇਕੱਠੇ ਹੋ ਕੇ ਕੰਮ ਕਰਦੇ ਆ, ਘਰਾਂ 'ਚ ਭਾਵੇਂ ਅਲੱਗ ਰਹਿਣ, ਉਹ ਕਾਰੋਬਾਰ ਇਕੱਠੇ ਕਰਦੇ ਆ।
ਹਾਂਜੀ। ਕਾਰੋਬਾਰ ਇਕੱਠੇ, ਹਾਂਜੀ।
ਅਤੇ ਉਹਨਾਂ ਦੀ ਗੁਜਰਾਤ ਵਿੱਚ ਵੀ ਅੱਜ ਰਾਜ ਕਰਦੇ ਆ ਮੋਦੀ ਸਾਹਿਬ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਡੇ।
ਠੀਕ।
ਤੇ ਅੱਜ ਸਾਨੂੰ ਵੀ ਕਿਤੇ ਨਾ ਕਿਤੇ ਸਿੱਖਣ ਦੀ।
ਅੱਜ ਉਹਨਾਂ ਉਹ ਗੁਜਰਾਤੀਆਂ ਦਾ ਮੇਰਾ ਵਾਹ ਵਾਹ ਪੈਂਦਾ, ਉਹਦੇ ਇੱਥੇ ਘਰ ਵੀ ਕਰਦੇ ਦੋ ਤਿੰਨ।
ਅੱਛਾ ਜੀ।
ਉਹਨਾਂ ਦੀ ਬੋਲਬਾਣੀ ਜੋ ਮਿੱਠੀ ਆ, ਉਹਨਾਂ ਦਾ ਬ੍ਰੇਨ ਪੂਰਾ ਬਿਜ਼ਨਸਮੈਨ ਆ।
ਬਿਜ਼ਨਸ।
ਉਹ ਜਿੱਦਾਂ ਆਪਣੇ ਵਾਂਗੂ ਨਹੀਂ, ਹਾਲੇ ਆਪਣੇ ਫੇਰ ਆਪਣੇ ਨੂੰ ਕਰ ਜਾਂਦੇ ਆ ਹੇਠ ਉੱਤੇ ਜਾ।
ਅੱਛਾ ਜੀ।
ਔਰ ਉਹ ਗੁਜਰਾਤੀਆਂ ਦੀ ਬੋਲਬਾਣੀ ਤੈਨੂੰ ਮੈਂ ਉਹਦੀ ਗੱਲ ਕਰਾਉਣਾ।
ਹਾਂ।
ਉਹਨਾਂ ਦੀ ਬੋਲਬਾਣੀ ਬਿਜ਼ਨਸਮੈਨ ਵਿੱਚ ਇੰਨੀ ਮਿੱਠੀ ਆ।
ਹਾਂ। ਦੇਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।